ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਸੋ ਲਗਾਤਾਰ ਸ਼ੰਭੂ ਬਾਰਡਰ ਦੇ ਉੱਤੇ ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ, ਕਿਸਾਨ ਆਪਣਾ ਜਿਹੜਾ ਧਰਨਾ ਲਾ ਕੇ ਬੈਠੇ ਹੋਏ ਨੇ, ਪੱਕਾ ਮੋਰਚਾ ਜਿਹੜਾ ਲੱਗ ਚੁੱਕਿਆ ਇਸ ਜਗ੍ਹਾ ਦੇ ਉੱਤੇ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰਦੇ ਹਾਂ ਕਿ ਅ, ਰੋਡ ਦੇ ਉੱਤੇ, ਹਾਈਵੇ ਦੇ ਉੱਤੇ, ਨੈਸ਼ਨਲ ਹਾਈਵੇ, ਦਿੱਲੀ ਹਾਈਵੇ ਹੈ ਇਹ, ਜਿਸ ਜਗ੍ਹਾ ਦੇ ਉੱਤੇ ਇੱਕ ਮਹੀਨੇ ਤੋਂ ਵੱਧ ਤੋਂ ਸਮਾਂ ਹੋ ਚੁੱਕਿਆ ਤੇ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਇਸ ਜਗ੍ਹਾ ਦੇ ਉੱਤੇ ਡਟੇ ਹੋਏ ਨੇ। ਹਾਲਾਂਕਿ ਗੱਲ ਕੀਤੀ ਜਾਵੇ ਅ, ਮੰਗਾਂ ਦੀ, ਤਾਂ ਮੰਗਾਂ ਦੇ ਵਿੱਚ ਐਮਐਸਪੀ ਜਿਹੜਾ ਮੇਨ ਮੁੱਦਾ ਰੱਖਿਆ ਗਿਆ ਹੈ ਤੇ ਐਮਐਸਪੀ ਨੂੰ ਲੈ ਕੇ ਲਗਾਤਾਰ ਮੀਟਿੰਗਸ ਵੀ ਹੋਈਆਂ, ਲੇਕਿਨ ਬੇਸਿੱਟਾ ਰਹੀਆਂ। ਉਸ ਤੋਂ ਬਾਅਦ ਪੱਕਾ ਮੋਰਚਾ ਜਿਹੜਾ ਅ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਲਗਾ ਲਿਆ ਗਿਆ। ਤਾਂ ਆਪਣੀਆਂ ਟਰੈਕਟਰ ਟਰਾਲੀਆਂ ਦੇ ਵਿੱਚ ਕਿਸਾਨ ਕੋਈ ਆਪਣਾ ਆਰਾਮ ਕਰ ਰਹੇ ਨੇ ਔਰ ਕੁਝ ਅ, ਕਿਸਾਨ ਜਿਹੜੇ ਆਪਣੇ ਆਪਣੀ ਸੱਥ ਬਣਾ ਕੇ ਅ, ਵੱਖ-ਵੱਖ ਜਗ੍ਹਾ ਦੇ ਉੱਤੇ ਬੈਠ ਕੇ ਅ, ਵੱਖ-ਵੱਖ ਮੁੱਦਿਆਂ ਉੱਤੇ ਗੱਲਬਾਤ ਜਿਹੜੇ ਕਰ ਰਹੇ ਨੇ। ਗੱਲਬਾਤ ਕਰਦੇ ਬਾਬੀ, ਕੀ ਨਾਮ ਹੈ ਤੁਹਾਡਾ?
ਕਸ਼ਮੀਰ ਸਿੰਘ ਹੈ ਜੀ।
ਕਿਹੜੇ ਇਲਾਕੇ ਤੋਂ ਆਏ ਹੋ?
ਸ਼ੀਟਾਂ ਵਾਲਾ, ਪਟਿਆਲਾ ਜ਼ਿਲ੍ਹਾ।
ਪਟਿਆਲੇ ਤੋਂ।
ਹਾਂਜੀ।
ਅੱਛਾ, ਕਿੱਦਾਂ ਲੱਗਦਾ ਵੀ ਅੱਜ ਇਸ ਜਗ੍ਹਾ ਤੇ ਬਹਿੰਦੇ ਹੋ, ਸਾਰੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਆ ਕੇ ਬੈਠੇ ਹੋਏ ਨੇ, ਗੱਲਾਂ ਬਾਤਾਂ ਹੁੰਦੀਆਂ ਨੇ, ਸਾਂਝੀਆਂ ਕੀਤੀਆਂ ਜਾਂਦੀਆਂ ਆਪਣੇ ਵਿਚਾਰ, ਕਿੱਦਾਂ ਲੱਗਦਾ ਇੱਥੇ?
ਸਾਨੂੰ ਵਧੀਆ ਲੱਗਦੇ ਨੇ ਜੀ। ਅਸੀਂ ਜਿੱਤ ਕੇ ਜਾਵਾਂਗੇ, ਭਾਵੇਂ ਸਾਨੂੰ ਦੋ ਸਾਲ ਲੱਗ ਜਾਣ।
ਕਿੰਨੇ ਦਿਨ ਹੋ ਗਏ ਇੱਥੇ ਤੁਹਾਨੂੰ?
ਇੱਥੇ ਮਹੀਨੇ ਤੋਂ ਉੱਪਰ ਹੋ ਗਿਆ ਸਾਨੂੰ।
ਅੱਛਾ, ਪਹਿਲੇ ਦਿਨ ਤੋਂ ਆਏ ਹੋਏ ਹੋ?
ਹਾਂਜੀ।
ਅੱਛਾ, ਜਦੋਂ ਇੱਥੋਂ ਅ, ਲੈ ਕੇ ਆਏ ਨੇ ਤਾਂ ਆਲੇ ਦੁਆਲੇ ਦੇ ਲੋਕ ਨੇ ਜਿਹੜੇ ਅ, ਲੰਗਰ ਛ- ਛ- ਛਕਾ ਰਹੇ ਨੇ ਹਨਾ, ਲੰਗਰ ਤਿਆਰ ਕੀਤੇ ਜਾ ਰਹੇ ਨੇ, ਆ ਕੇ ਗੱਲਬਾਤ ਕਰਦੇ ਆ ਉਹਨਾਂ ਨਾਲ ਕਦੇ?
ਹਾਂਜੀ ਹਾਂਜੀ ਉਹ ਕਹਿੰਦੇ ਲੰਗਰ ਤਾਂ ਮੁੱਕਣ ਨਹੀਂ ਦਿੰਦੇ, ਭਾਵੇਂ ਦੋ ਸਾਲ ਬਹਿ ਜਾਓ, ਲੰਗਰ ਨਹੀਂ ਮੁੱਕਦੇ ਸਾਡੇ।
ਹਾਂ।
ਅਸੀਂ ਤਾਂ ਇੱਥੇ ਆ ਗਏ ਘਰਾਂ ਤੋਂ, ਵਾਪਸ ਮੁੜ ਕੇ ਨਹੀਂ ਜਾਵਾਂਗੇ, ਐ ਜਿੱਤ ਕੇ ਜਾਵਾਂਗੇ।
ਤੁਸੀਂ ਘਰੇ ਗੱਲ ਹੁੰਦੀ ਕਦੇ ਜੀ?
ਗੱਲ ਕਰੋ।
ਇੱਧਰ ਕਾਰੇ ਨੇ ਕੀ ਕਰਨੀ ਆ?
ਹਾਂਜੀ, ਘਰੇ ਗੱਲ ਹੁ- ਹੁੰਦੀ ਹੈ ਜੀ, ਹੁੰਦੀ ਹੈ ਜੀ, ਹੁੰਦੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ। ਗੱਲਾਂ ਬਾਤਾਂ ਚੱਲਦੀ ਰਹਿੰਦੀਆਂ ਨੇ। ਅਸੀਂ ਬਾਰਾਂ ਤਰੀਕ ਤੋਂ ਪਿੰਡੋਂ ਚੱਲੇ ਹੋਏ ਹਾਂ ਤੇ ਇੱਥੇ ਹੀ ਰਹਾਂਗੇ ਤੇ ਅਸੀਂ ਜਿੱਤਣ ਵਾਸਤੇ ਆਏ ਹਾਂ ਤੇ ਜਿੱਤ ਕੇ ਜਾਵਾਂਗੇ।
ਅੱਛਾ, ਕਿੰਨੇ ਕੁ ਜੱਥੇ, ਕਿੰਨੇ ਜਣਿਆਂ ਦਾ ਆਇਆ ਇੱਥੇ?
ਜਥਾ ਸਾਡੇ ਬਹੁਤ ਹੈ ਜੀ, ਜਥਾ ਫੁੱਲ ਹੈਗਾ, ਸਾਨੂੰ ਕੋਈ ਘਾਟਾ ਨਹੀਂ। ਸਾਡਾ ਨਾਭਾ ਬਲਾਕ ਹੈ, ਮੈਂ ਮੀਤ ਪ੍ਰਧਾਨ ਹੋਣ ਕਰਕੇ ਜਰਨੈਲ ਸਿੰਘ ਜੀ ਤੁੰਗਾ, ਤੇ ਜਿੰਨਾ ਵੀ ਸਾਡੇ ਲਵੇ ਇੱਥੇ ਰਾਸ਼ਨ ਆ, ਜਿਵੇਂ ਹੁਣ ਪਿੰਡ ਵਾਲੇ ਵਰਤਾ ਭੇਜ ਰਹੇ ਨੇ, ਅਸੀਂ ਇੱਕ ਵੀ ਅੱਜ ਤੱਕ ਆਪਦਾ ਰਾਸ਼ਨ ਕੁਛ ਨਹੀਂ ਚਲਾਇਆ।
ਅੱਛਾ, ਇੱਕ ਵਾਰ ਵੀ ਆਪਦਾ ਨਹੀਂ?
ਨਾ ਨਾ, ਰਾਸ਼ਨ ਸਾਨੂੰ ਪਿੰਡਾਂ ਦੇ ਵਿੱਚੋਂ ਸਾਥ ਮਿਲ ਰਿਹਾ ਹੈ। ਜਿੰਨਾ ਚਿਰ ਪਿੰਡਾਂ ਦੇ ਵਿੱਚੋਂ ਸਾਥ ਮਿਲਦਾ ਹੈ, ਉਨਾ ਚਿਰ ਅਸੀਂ ਆਪਦਾ ਰਾਸ਼ਨ ਨਹੀਂ ਖੋਲਦੇ। ਰਾਸ਼ਨ ਦੇ ਸਕਦੇ ਹੋ, ਟਰਾਲੀਆਂ ਸਾਡੇ ਛੇ ਛੇ ਮਹੀਨਿਆਂ ਦਾ ਰਾਸ਼ਨ ਪਿਆ ਹੈ। ਤੇ ਜਿੱਤ ਕੇ ਆ- ਜਿੱਤਣ ਨੂੰ ਆਇਆ, ਜਿੱਤ ਕੇ ਜਾਵਾਂਗੇ।
ਸੋ ਇਹ ਕਿਸਾਨ ਨੇ ਜਿਹੜੇ ਇਸ ਜਗ੍ਹਾ ਦੇ ਉੱਤੇ ਬੈਠੇ, ਪਟਿਆਲਾ ਜ਼ਿਲ੍ਹਾ ਤੋਂ ਆਏ ਹੋਏ ਨੇ ਇਹ। ਅ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ, ਪੂਰੇ ਪੰਜਾਬ ਭਰ ਦੇ ਵਿੱਚੋਂ ਜਿਹੜੇ ਕਿਸਾਨ ਨੇ ਉਹ ਇਸ ਸ਼ੰਭੂ ਬਾਰਡਰ ਦੇ ਉੱਤੇ ਲਗਾਤਾਰ ਬੈਠੇ ਹੋਏ ਨੇ ਤੇ ਇਹ ਜਿਹੜਾ ਲੰਬਾ ਤੁਹਾਨੂੰ ਇਹ ਕਾਫਲਾ ਦਿਖੇਗਾ ਔਰ ਪੰਜ ਤੋਂ ਛੇ ਕਿਲੋਮੀਟਰ ਤੱਕ ਇਹ ਲਗਾਤਾਰ ਦਿੱਲੀ ਹਾਈਵੇ ਉੱਤੇ, ਨੈਸ਼ਨਲ ਹਾਈਵੇ ਦੇ ਉੱਤੇ ਟਰੈਕਟਰ ਟਰਾਲੀਆਂ ਨੇ ਜਿਹੜੀਆਂ ਇਹ ਲੱਗੀਆਂ ਹੋਈਆਂ ਨੇ। ਤਾਂ ਅ, ਰੋਡ ਦੇ ਉੱਤੇ, ਹਾਈਵੇ ਦੇ ਉੱਤੇ, ਨੈਸ਼ਨਲ ਹਾਈਵੇ, ਦਿੱਲੀ ਹਾਈਵੇ ਹੈ ਇਹ, ਜਿਸ ਜਗ੍ਹਾ ਦੇ ਉੱਤੇ ਇੱਕ ਮਹੀਨੇ ਤੋਂ ਵੱਧ ਤੋਂ ਸਮਾਂ ਹੋ ਚੁੱਕਿਆ ਤੇ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਇਸ ਜਗ੍ਹਾ ਦੇ ਉੱਤੇ ਡਟੇ ਹੋਏ ਨੇ। ਹਾਲਾਂਕਿ ਗੱਲ ਕੀਤੀ ਜਾਵੇ ਅ, ਮੰਗਾਂ ਦੀ, ਤਾਂ ਮੰਗਾਂ ਦੇ ਵਿੱਚ ਐਮਐਸਪੀ ਜਿਹੜਾ ਮੇਨ ਮੁੱਦਾ ਰੱਖਿਆ ਗਿਆ ਹੈ ਤੇ ਐਮਐਸਪੀ ਨੂੰ ਲੈ ਕੇ ਲਗਾਤਾਰ ਮੀਟਿੰਗਸ ਵੀ ਹੋਈਆਂ, ਲੇਕਿਨ ਬੇਸਿੱਟਾ ਰਹੀਆਂ। ਉਸ ਤੋਂ ਬਾਅਦ ਪੱਕਾ ਮੋਰਚਾ ਜਿਹੜਾ ਅ, ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਲਗਾ ਲਿਆ ਗਿਆ। ਤਾਂ ਆਪਣੀਆਂ ਟਰੈਕਟਰ ਟਰਾਲੀਆਂ ਦੇ ਵਿੱਚ ਕਿਸਾਨ ਕੋਈ ਆਪਣਾ ਆਰਾਮ ਕਰ ਰਹੇ ਨੇ ਔਰ ਕੁਝ ਅ, ਕਿਸਾਨ ਜਿਹੜੇ ਆਪਣੀ ਆਪਣੀ ਸੱਥ ਬਣਾ ਕੇ ਅ, ਵੱਖ-ਵੱਖ ਜਗ੍ਹਾ ਦੇ ਉੱਤੇ ਬੈਠ ਕੇ ਅ, ਵੱਖ-ਵੱਖ ਮੁੱਦਿਆਂ ਉੱਤੇ ਗੱਲਬਾਤ ਜਿਹੜੇ ਕਰ ਰਹੇ ਨੇ। ਗੱਲਬਾਤ ਕਰਦੇ ਬਾਬੀ, ਕੀ ਨਾਮ ਹੈ ਤੁਹਾਡਾ?
ਕਸ਼ਮੀਰ ਸਿੰਘ ਹੈ ਜੀ।
ਕਿਹੜੇ ਇਲਾਕੇ ਤੋਂ ਆਏ ਹੋ?
ਸ਼ੀਟਾਂ ਵਾਲਾ, ਪਟਿਆਲਾ ਜ਼ਿਲ੍ਹਾ।
ਪਟਿਆਲੇ ਤੋਂ।
ਹਾਂਜੀ।
ਅੱਛਾ, ਕਿੱਦਾਂ ਲੱਗਦਾ ਵੀ ਅੱਜ ਇਸ ਜਗ੍ਹਾ ਤੇ ਬਹਿੰਦੇ ਹੋ, ਸਾਰੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਆ ਕੇ ਬੈਠੇ ਹੋਏ ਨੇ, ਗੱਲਾਂ ਬਾਤਾਂ ਹੁੰਦੀਆਂ ਨੇ, ਸਾਂਝੀਆਂ ਕੀਤੀਆਂ ਜਾਂਦੀਆਂ ਆਪਣੇ ਵਿਚਾਰ, ਕਿੱਦਾਂ ਲੱਗਦਾ ਇੱਥੇ?
ਸਾਨੂੰ ਵਧੀਆ ਲੱਗਦੇ ਨੇ ਜੀ। ਅਸੀਂ ਜਿੱਤ ਕੇ ਜਾਵਾਂਗੇ, ਭਾਵੇਂ ਸਾਨੂੰ ਦੋ ਸਾਲ ਲੱਗ ਜਾਣ।
ਕਿੰਨੇ ਦਿਨ ਹੋ ਗਏ ਇੱਥੇ ਤੁਹਾਨੂੰ?
ਇੱਥੇ ਮਹੀਨੇ ਤੋਂ ਉੱਪਰ ਹੋ ਗਿਆ ਸਾਨੂੰ।
ਅੱਛਾ, ਪਹਿਲੇ ਦਿਨ ਤੋਂ ਆਏ ਹੋਏ ਹੋ?
ਹਾਂਜੀ।
ਅੱਛਾ, ਜਦੋਂ ਇੱਥੋਂ ਅ, ਲੈ ਕੇ ਆਏ ਨੇ ਤਾਂ ਆਲੇ ਦੁਆਲੇ ਦੇ ਲੋਕ ਨੇ ਜਿਹੜੇ ਅ, ਲੰਗਰ ਛ- ਛ- ਛਕਾ ਰਹੇ ਨੇ ਹਨਾ, ਲੰਗਰ ਤਿਆਰ ਕੀਤੇ ਜਾ ਰਹੇ ਨੇ, ਆ ਕੇ ਗੱਲਬਾਤ ਕਰਦੇ ਆ ਉਹਨਾਂ ਨਾਲ ਕਦੇ?
ਹਾਂਜੀ ਹਾਂਜੀ ਉਹ ਕਹਿੰਦੇ ਲੰਗਰ ਤਾਂ ਮੁੱਕਣ ਨਹੀਂ ਦਿੰਦੇ, ਭਾਵੇਂ ਦੋ ਸਾਲ ਬਹਿ ਜਾਓ, ਲੰਗਰ ਨਹੀਂ ਮੁੱਕਦੇ ਸਾਡੇ।
ਹਾਂ।
ਅਸੀਂ ਤਾਂ ਇੱਥੇ ਆ ਗਏ ਘਰਾਂ ਤੋਂ, ਵਾਪਸ ਮੁੜ ਕੇ ਨਹੀਂ ਜਾਵਾਂਗੇ, ਐ ਜਿੱਤ ਕੇ ਜਾਵਾਂਗੇ।
ਤੁਸੀਂ ਘਰੇ ਗੱਲ ਹੁੰਦੀ ਕਦੇ ਜੀ?
ਗੱਲ ਕਰੋ।
ਇੱਧਰ ਕਾਰੇ ਨੇ ਕੀ ਕਰਨੀ ਆ?
ਹਾਂਜੀ, ਘਰੇ ਗੱਲ ਹੁ- ਹੁੰਦੀ ਹੈ ਜੀ, ਹੁੰਦੀ ਹੈ ਜੀ, ਹੁੰਦੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ। ਗੱਲਾਂ ਬਾਤਾਂ ਚੱਲਦੀ ਰਹਿੰਦੀਆਂ ਨੇ। ਅਸੀਂ ਬਾਰਾਂ ਤਰੀਕ ਤੋਂ ਪਿੰਡੋਂ ਚੱਲੇ ਹੋਏ ਹਾਂ ਤੇ ਇੱਥੇ ਹੀ ਰਹਾਂਗੇ ਤੇ ਅਸੀਂ ਜਿੱਤਣ ਵਾਸਤੇ ਆਏ ਹਾਂ ਤੇ ਜਿੱਤ ਕੇ ਜਾਵਾਂਗੇ।
ਅੱਛਾ, ਕਿੰਨੇ ਕੁ ਜੱਥੇ, ਕਿੰਨੇ ਜਣਿਆਂ ਦਾ ਆਇਆ ਇੱਥੇ?
ਜਥਾ ਸਾਡੇ ਬਹੁਤ ਹੈ ਜੀ, ਜਥਾ ਫੁੱਲ ਹੈਗਾ, ਸਾਨੂੰ ਕੋਈ ਘਾਟਾ ਨਹੀਂ। ਸਾਡਾ ਨਾਭਾ ਬਲਾਕ ਹੈ, ਮੈਂ ਮੀਤ ਪ੍ਰਧਾਨ ਹੋਣ ਕਰਕੇ ਜਰਨੈਲ ਸਿੰਘ ਜੀ ਤੁੰਗਾ, ਤੇ ਜਿੰਨਾ ਵੀ ਸਾਡੇ ਲਵੇ ਇੱਥੇ ਰਾਸ਼ਨ ਆ, ਜਿਵੇਂ ਹੁਣ ਪਿੰਡ ਵਾਲੇ ਵਰਤਾ ਭੇਜ ਰਹੇ ਨੇ, ਅਸੀਂ ਇੱਕ ਵੀ ਅੱਜ ਤੱਕ ਆਪਦਾ ਰਾਸ਼ਨ ਕੁਛ ਨਹੀਂ ਚਲਾਇਆ।
ਅੱਛਾ, ਇੱਕ ਵਾਰ ਵੀ ਆਪਦਾ ਨਹੀਂ?
ਨਾ ਨਾ, ਰਾਸ਼ਨ ਸਾਨੂੰ ਪਿੰਡਾਂ ਦੇ ਵਿੱਚੋਂ ਸਾਥ ਮਿਲ ਰਿਹਾ ਹੈ। ਜਿੰਨਾ ਚਿਰ ਪਿੰਡਾਂ ਦੇ ਵਿੱਚੋਂ ਸਾਥ ਮਿਲਦਾ ਹੈ, ਉਨਾ ਚਿਰ ਅਸੀਂ ਆਪਦਾ ਰਾਸ਼ਨ ਨਹੀਂ ਖੋਲਦੇ। ਰਾਸ਼ਨ ਦੇ ਸਕਦੇ ਹੋ ਟਰਾਲੀਆਂ, ਸਾਡੇ ਛੇ ਛੇ ਮਹੀਨਿਆਂ ਦਾ ਰਾਸ਼ਨ ਪਿਆ ਹੈ। ਤੇ ਜਿੱਤ ਕੇ ਆ- ਜਿੱਤਣ ਨੂੰ ਆਇਆ, ਜਿੱਤ ਕੇ ਜਾਵਾਂਗੇ।
ਸੋ ਇਹ ਕਿਸਾਨ ਨੇ ਜਿਹੜੇ ਇਸ ਜਗ੍ਹਾ ਦੇ ਉੱਤੇ ਬੈਠੇ, ਪਟਿਆਲਾ ਜ਼ਿਲ੍ਹਾ ਤੋਂ ਆਏ ਹੋਏ ਨੇ ਇਹ। ਅ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ, ਪੂਰੇ ਪੰਜਾਬ ਭਰ ਦੇ ਵਿੱਚੋਂ ਜਿਹੜੇ ਕਿਸਾਨ ਨੇ ਉਹ ਇਸ ਸ਼ੰਭੂ ਬਾਰਡਰ ਦੇ ਉੱਤੇ ਲਗਾਤਾਰ ਬੈਠੇ ਹੋਏ ਨੇ ਤੇ ਇਹ ਜਿਹੜਾ ਲੰਬਾ ਤੁਹਾਨੂੰ ਇਹ ਕਾਫਲਾ ਦਿਖੇਗਾ ਔਰ ਪੰਜ ਤੋਂ ਛੇ ਕਿਲੋਮੀਟਰ ਤੱਕ ਇਹ ਲਗਾਤਾਰ ਦਿੱਲੀ ਹਾਈਵੇ ਉੱਤੇ, ਨੈਸ਼ਨਲ ਹਾਈਵੇ ਦੇ ਉੱਤੇ ਟਰੈਕਟਰ ਟਰਾਲੀਆਂ ਨੇ ਜਿਹੜੀਆਂ ਇਹ ਲੱਗੀਆਂ ਹੋਈਆਂ ਨੇ। ਤਾਂ ਦੂਸਰੇ ਪਾਸੇ ਕਿਸਾਨਾਂ ਦੀ ਗੱਲ ਕੀਤੀ ਜਾਵੇ ਮੰਗਾਂ ਨੂੰ ਲੈ ਕੇ, ਤਾਂ ਮੰਗਾਂ ਲਗਾਤਾਰ ਰੱਖੀਆਂ ਗਈਆਂ ਨੇ ਔਰ ਕਿਸਾਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਹ ਇਸ ਸ਼ੰਭੂ ਬਾਰਡਰ ਜਾਂ ਖਨੌਰੀ ਬਾਰਡਰ ਤੋਂ ਨਹੀਂ ਉੱਠਣਗੇ। ਸੋ ਵਧੇਰੀ ਅਪਡੇਟਸ ਜੋ Daily Post Punjabi ਦੇ ਨਾਲ, ਕੈਮਰਾ ਪਰਸਨ ਹੈਪੀ ਗਰੇਵਾਲ।